ਸੱਸ ਦਾ ਕਿੱਥੇ? ਪੱਗ ਦਿਓ ਸੱਸ।
ਦੱਸ ਦਿਓ।
ਬਸ। ਹਾਂ, ਲਾਗਣ ਠੀਕ ਹੈ।
ਸਹੀ ਪਤਾ ਕਰ ਲਓ।
ਚਲੋ ਜੀ, ਖੋਲ ਕੇ ਦਿਖਾ ਦਿਓ ਮਾੜੀ ਜਿਹੀ। ਚਲੋ ਜੀ। ਲੈ ਆਏ ਇੰਨੇ ਜਾਣੇ welcome ਉਹਨਾਂ ਨੇ ਸਾਨੂੰ ਸਾਨੂੰ ਕੋ ਵੀ ਲੈਣਾ ਈ ਓ। ਕੈਸ਼ ਤੇਲ ਚੋਣ ਲੱਗੀਆਂ ਉਹ।
ਹੈਗੇ ਦੋ ਸੌ ਰੁਪਏ।
ਹਾਂ, ਬੜਾ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਵਧਾਈਆਂ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਧਾਈਆਂ ਤੁਹਾਨੂੰ ਬਹੁਤੀਆਂ ਬਹੁਤੀਆਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵਧਾਈਆਂ ਵੀ ਸਾਨੂੰ।
ਹਾਂਜੀ, ਵਿੱਚੇ ਸਾਈ ਚਿੱਠੀ ਦੇ ਵਿੱਚ ਹੀ।
ਕੱਢ ਕੱਢ ਕੇ ਮੈਂ ਪਾ ਲੈਣਾ ਨਾ ਕੱਢ ਹੱਥ ਲਾ ਲਓ।
ਵਾਹਿਗੁਰੂ ਸੱਚੇ ਪਾਤਸ਼ਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਰਾ ਤਨ ਦੁਨੀਆ ਪੂਰਨ ਸੰਜੋਗੇ ਰਾਮ, ਸੁਖੇ ਸਮੂਹ ਭਇਆ ਪਿਆ ਵਿਜੋਗੇ ਰਾਮ। ਆਓ ਸੱਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ। ਕਰਦੇ ਹੋਏ ਗੁਣ ਜਾਣੀਐ ਲਾੜੇ ਨਾਲ ਸੋਹੇ, ਪਰਖ ਮੋਹਣੀਏ ਦਇਆ ਜੋ ਗੁਰਮਾਰਗ ਅਨੁਸਾਰ।
ਰਣਜੀਤ ਸੋਹਣ ਸਿੰਘ, ਸਰਦਾਰ ਰਣਜੀਤ ਰਣਜੀਤ ਸਿੰਘ ਜੀ,
ਸੋਹਣ ਸਿੰਘ ਉਹਨਾਂ ਦੇ ਦਾਦਾ ਜੀ। ਰਣਜੀਤ ਸਿੰਘ। ਅਮਰਜੀਤ ਸਿੰਘ ਹੋਣਾ।
ਸੁਖਰਾਜ ਸਿੰਘ ਅਤੇ ਅਮਰਜੀਤ ਸਿੰਘ, ਹਰਦੀਪ ਸਿੰਘ, ਸਰਦਾਰ ਹਿੰਮਤ ਸਿੰਘ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਮਹਾਰਾਜ ਮੇਲ ਮਿਲਾਵੇ ਵਧੀਆ ਇਹਨਾਂ ਦੇ।
ਦਿਖਾਈਏ ਆਪਣਾ ਕੁੜੀ ਨੂੰ ਜਾ ਕੇ ਦਿਖਾਉਣਾ ਵਾ।
ਉਹ ਮੁੜ ਕੇ ਡੂੰਘਾ ਡੂੰਘਾ ਲੱਗਣਾ, ਪੰਜਾਹ ਤੇ ਸੱਠ ਵੀ ਹੋ ਜਾਏ ਵਾਧੂ ਆ। ਪਨੀਰ ਵੀ ਪੈਣਾ ਨਾਲ।
ਠੀਕ ਹੈ।
ਬ੍ਰੈਡ ਲਿਖੋ ਸਰ, ਪਨੀਰ ਪਾ ਲਓ।
ਪਨੀਰ ਕਿੰਨਾ ਜੀ?
ਦਸ ਕਿਲੋ ਬਾਈ ਪਾ।
ਦਸ ਕਿਲੋ, ਪੰਦਰਾਂ ਕਿਲੋ ਲਿਆਉਂ।
ਹਾਂਜੀ।
ਪੰਦਰਾਂ ਕਿਲੋ ਲਿਆਉਣੀ। ਹਾਂਜੀ।
ਤੂੰ ਤੈਨੂੰ ਡੱਬੀ ਲਿਖਾਈ ਮੈਂ ਇੱਕ।
ਲਓ ਜੀ, ਇਹ ਆ ਗਈ ਹੈ ਜੀ ਸਾਡੀ ਮਠਿਆਈ। ਅ ਮੁੰਡੇ ਦੇ ਜਿਹੜਾ ਸ਼ਗਨ ਲੱਗਣਾ ਵਾ, Simran ਨੂੰ ਤੇ ਉਹਨਾਂ ਨੂੰ ਸ਼ਗਨ ਲੱਗਣਾ ਵਾ, ਉਹ ਮਠਿਆਈ ਆ ਗਈ ਹੈ ਜੀ। ਤੇ ਇਹ ਰੱਖਤੀ ਅਸੀਂ ਹੁਣ ਫਰਿੱਜ ਦੇ ਵਿੱਚ, ਸਵੇਰੇ ਲੈ ਕੇ ਜਾਵਾਂਗੇ। ਤੇ ਇਹ ਆ ਗਈ ਆ Simran ਦੀ ਭਾਜੀ। ਤੇ ਜਿੰਨੀ ਅਸੀਂ ਅ, ਸਿਆਣਿਆਂ ਕੋਲ ਪੁੱਛਿਆ ਸੀ, ਉਹਦੇ ਮੁਤਾਬਿਕ ਅਸੀਂ ਭਾਜੀ ਲੈਣ ਦੀ ਆ। ਇਹ ਆ ਗਏ, ਆਂਦੇ ਕਿ ਜਾਂ ਗਿ- ਜਾਂ ਗਿਆਰਾਂ ਤੇ ਜਾਂ ਅ, ਇੱਕੀ ਮੱਠੇ ਹੁੰਦੇ ਆ। ਤੇ ਮੈਂ ਇਹਨਾਂ ਨੂੰ ਆਖਿਆ ਕਿ ਗਿਆਰਾਂ ਕਿਉਂ ਪਾਉਣੇ, ਇੱਕੀ ਪਾਓ। ਤੇ ਇਹ ਇੱਕੀ ਮੱਠੇ ਆ ਗਏ ਆ ਸਾਡੀ ਭੈਣ, ਸਾਡੀ ਬੇਟੀ, ਸਾਰਿਆਂ ਦੀ ਧੀ ਤੇ Simran ਦੇ ਲਈ। ਤੇ ਇਹ ਉਹਦੇ ਨਾਲ ਸਹੁਰੇ ਸਹੁਰੇ ਘਰ ਜਾਏ।
ਹਾਂ, ਇੱਥੇ।
ਆ ਜਾਓ।
ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਤੇਰੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਤਾਂ ਨੀਵਿਆਂ ਮਾਏ ਕਿਉਂ ਰੋਂਦੀ ਏ, ਰਾਣੀ ਕਿਉਂ ਰੋਂਦੀ ਏ? ਇਸ ਮਾਏ ਦੀ ਕੰਨਿਆ ਕੁਆਰੀ, ਮਾਏ ਰਾਣੀ ਤਾਂ ਰੋਂਦੀ ਏ, ਕਿਉਂ ਹੱਸਦੀ ਰਾਣੀ ਕਿਉਂ ਹੱਸਦੀ, ਇਸ ਭਾਬੀ ਦੀ ਨੰਦ ਜਾਣਾ ਸੋਰੇ, ਪਾਬੋ ਰਾਣੀ ਤਾਂ ਹੱਸਦੀ। ਧਾਗਾ ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਆਂ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਵਿੱਚ ਚੱਕੇ ਦੇਣ ਸਖੀਆਂ ਪਰਜਾਈਆਂ, ਬਾਬਲ ਦੀਆਂ ਜਾਈਆਂ, ਹੁੰਦੀ ਤੇਰਿਆਂ ਮਹਿਲਾਂ ਵਿੱਚੋਂ। ਪੱਲਾ ਝਾੜ ਕੇ ਸਵੇਰੇ ਤੁਰ ਜਾਣਾ, ਸਵੇਰੇ ਤੁਰ ਜਾਣਾ, ਪੱਲਾ ਝਾੜ ਕੇ ਸਵੇਰੇ ਤੁਰ ਜਾਣਾ, ਸਵੇਰੇ ਤੁਰ ਜਾ। ਚਾਚਾ ਜੀ ਤੇਰਿਆਂ ਮਹਿਲਾਂ ਵਿੱਚੋਂ ਧੀਆਂ ਹੱਥਾਂ ਦਾ ਦਿੱਤਾ ਲੈ ਜਾਣਾ, ਦਿੱਤਾ ਲੈ ਜਾਣਾ, ਕਿ ਪੁੱਤਰਾਂ ਜ਼ਮੀਨ ਵੰਡਣੀ। ਹਾਏ ਰਾਣੀ ਨੇ ਰੋ ਰੋ ਆਪਣਾ ਹਾਲ ਗਵਾਇਆ ਏ, ਜਦ ਚੌਕੜਲੇ ਵਿੱਚ ਪਾਇਆ ਕਿ ਸਮਝੋ ਕਿ ਅੱਜ ਮੈਂ ਪਰਾਈ ਹੋਈ ਆਂ, ਕਿ ਅੱਜ ਮੈਂ ਪਰਾਈ ਹੋਈ ਆਂ।
ਦੀਦੀ ਕਹਿੰਦੇ
ਮਹਿੰਦੀ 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 ਆਇਆ, ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ,
ਕੋਲੋਂ ਦੀ ਰੁੱਸ ਕੇ ਨਾ ਲੱਗ ਮਾਹੀਆ,
ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਚਾਦਰ ਉੱਤੇ ਸਲੇਟੀ ਮਾਹੀਆ, ਆਓ ਸਾਹਮਣੇ।
ਆਓ ਸਾਹਮਣੇ, ਆਓ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸੈਣ ਦਾ ਸਾਤੋਂ ਚੱਕੀ ਨਹੀਂ ਓ ਪੀਸਦੀ, ਹਾਏ ਨਹੀਂ ਓ ਪੀਸਦੀ, ਆਪੇ ਪੀਣਗੇ, ਹਾਏ ਆਪੇ ਪੀਣਗੇ ਸੋਰੇ ਦੀਆਂ ਜਾਈਆਂ, ਆਪੇ ਚੱਕੀ ਪੀਸ ਜਾਊਗੀ, ਹਾਏ ਪੀਸ ਜਾ। ਜਦੋਂ ਡਾਂਗ, ਹਾਏ ਜਦੋਂ ਡਾਂਗ ਸ਼ਮਾ ਵਾਲੀ ਖੜਕੀ, ਨਾਲੇ ਸ ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਮੋਤੀ ਚੁਗਦਾ, ਨਾਲੇ ਇੱਕ ਛੜਾ ਕਹਿੰਦਾ ਤੈਨੂੰ ਲੌਂਗ ਕੜਾ ਦਿਆਂ, ਇੱਕ ਛੜਾ ਕਹਿੰਦਾ ਤੈਨੂੰ ਲੌਂਗ ਕੜਾ ਦਿਆਂ, ਦੂਜਾ ਛੜਾ ਕਹਿੰਦਾ ਤੇਰੇ ਨੱਕ ਵਿੱਚ ਪਾ ਦਿਆਂ, ਦੂਜਾ ਛੜਾ ਕਹਿੰਦਾ ਤੇਰੇ ਨੱਕ ਵਿੱਚ ਪਾ ਦਿਆਂ, ਤੀਜਾ ਛੜਾ ਕਹਿੰਦਾ ਬੱਲੇ ਬੱਲੇ ਢੋਲਾ ਵੇ ਤੈਨੂੰ ਸਬਰ ਪਵੇ, ਕੋਠਾ ਪਾ ਲਿਆ ਈ ਛੜਿਆਂ ਢੋਲਾ ਵੇ ਤੈਨੂੰ ਸਬਰ ਪਵੇ, ਕੋਠਾ ਪਾ ਲਿਆ ਈ। ਕਦੇ ਫੇਰਾ ਪਾ ਜਾਵਾਂਗੇ। ਕਣਕ ਛੋਲਿਆਂ ਦਾ ਖੇਸ ਹੌਲੀ ਹੌਲੀ ਨਿਸਰ ਗਿਆ, ਵੀਰੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਬਾਬੋ ਬੰਦੜਾ ਨਾ ਬੋਲੇ, ਅਸਾਂ ਤੇਰੇ ਨਾਲ ਆਵਾਂਗੇ। ਵੀਰੇ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ।